ਦਰਸ਼ਨ ਸਿੰਘ ਸਿੱਧੂ ਜੀ ਵੱਲੋਂ। ਸਾਹਿਤਕ ਮਿੱਤਰਾਂ ਵਿੱਚ ਸੀ ਜਿਸ ਦੀ ਵੱਖਰੀ ਪਹਿਚਾਣ, ਸੇਵੀ ਰਹਿਤ ਉਹ ਸ਼ਖਸ ਸੀ ਜਿਸ ਤੇ ਹੈ ਸਭ ਨੂੰ ਮਾਣ। ਬਚਪਨ ਤੋਂ ਹੀ ਸ਼ੌਕ ਜੋ ਰੱਖਦਾ ਸੀ ਸਾਹਿਤ ਦੇ ਵੱਲ, ਨੌਵੀਂ ਵਿੱਚ ਕਵਿਤਾ ਲਿਖ ਕੇ ਉਹ ਲੱਗ ਪਿਆ ਸੀ ਗਾਣ। ਜਲੰਧਰ ਦੇ ਪਿੰਡ ਸਮਾਂ ਰਾਏ ਵਿੱਚ ਬਚਪਨ ਗਿਆ ਸੀ ਬੀਤ, ਗਿਆਨੀ ਤੇ ਬੀਏ ਕਰਕੇ ਲੱਗਾ ਗਿਆਨੀ ਅਖਵਾਣ। ਦਿੱਲੀ ਵਿੱਚ ਬਿਜ਼ਨਸ ਕਰਕੇ ਸੀ ਦੁਬਈ ਵੀ ਪਹੁੰਚ ਗਿਆ। ਜਦ ਮੌਸਮ ਰਾਸ ਨਾ ਆਇਆ, ਫਿਰ ਟਿਕਿਆ ਚੰਡੀਗੜ੍ਹ ਆਣ। ਕਿੱਤਾ ਦਸਤਕਾਰ ਸੀ, ਸੀ ਕਿੱਤੇ ਵਿੱਚ ਪਰਪੱਕ, ਪਰ ਕਵਿਤਾ ਘੜਨੀ ਸਿੱਖ ਗਿਆ, ਲਿਖ ਦਿੱਤੀ ਜਿੰਦ ਪ੍ਰਾਣ। ਜਦ ਪ੍ਰਥਾਵਾਂ ਸਾਰੀਆਂ ਤੋੜਦਾ ਉਹ ਗਿਆ ਪ੍ਰਥਾ ਤੋਂ ਪਾਰ, ਫਿਰ ਕਿਵਾੜ ਸਾਰੇ ਸੀ ਖੁੱਲ੍ਹ ਗਏ, ਉਹ ਪਹੁੰਚਿਆ ਜਿਸਮ ਤੋਂ ਜਾਨ। ਅਹਿਸਾਸ ਦੇ ਸਬੱਬ ਬਣਾ ਲਏ, ਰਚਨਾਵਾਂ ਦਾ ਚੱਲਿਆ ਦੌਰ, ਵਿਗਿਆਨਕ ਸੋਚ ਦੇ ਨਾਲ ਫੇਰ ਬਣੇ ਹਰਫ ਸਮੇਂ ਦੇ ਹਾਣ। ਜ਼ਿੰਦਗੀ ਦੇ ਉਜਲ ਰਸਤਿਓਂ ਜਦ ਤੁਰਿਆ ਸੀ ਇਕਸਾਰ, ਫਿਰ ਫੁਲਵਾੜੀ ਵਿੱਚ ਪਗਡੰਡੀ ਵੀ ਉਹ ਲੱਗਾ ਸੀ ਪਾਣ। ਸਿੱਧੂ ਉਹ ਤੇਰਾ ਹੀ ਨਹੀਂ ਸੀ, ਸਭ ਦਾ ਸਾਂਝੀਦਾਰ। ਸਿੱਧੂ ਉਹ ਤੇਰਾ ਹੀ ਨਹੀਂ ਸੀ, ਸਭ ਦਾ ਸਾਂਝੀਦਾਰ। ਸਾਹਿਤ ਵਿਗਿਆਨ ਕੇਂਦਰ ਸੀ ਉਹ ਗੁਣਾਂ ਦੀ ਖਾਣ। ਅੱਜ ਵੀ ਆਪਣੀਆਂ ਲਿਖਤਾਂ ਰਾਹੀਂ ਜੀਵਨ ਜਾਂਚ ਪਿਆ ਦੱਸਦਾ ਏ। ਅੱਜ ਵੀ ਆਪਣੀਆਂ ਲਿਖਤਾਂ ਰਾਹੀਂ ਜੀਵਨ ਜਾਂਚ ਪਿਆ ਦੱਸਦਾ ਏ। ਚਲਾ ਗਿਆ ਤੂੰ ਭਾਵੇਂ ਯਾਰਾ, ਪਰ ਅੱਖਰਾਂ ਵਿੱਚ ਵਸਦਾ ਏ, ਪਰ ਅੱਖਰਾਂ ਵਿੱਚ ਵਸਦਾ ਏ। ਇਹ ਦਰਸ਼ਨ ਸਿੱਧੂ ਜੀ ਵੱਲੋਂ ਸ਼ਰਧਾਂਜਲੀ ਸੀ।